ਦੋਸਤੋ, ਇੰਡੀਆ ਦੇ ਵਿੱਚ ਜਦੋਂ kisan andolan ਚੱਲ ਰਿਹਾ ਸੀਗਾ ਤੇ ਅਸੀਂ ਵੀ ਤੇ ਤੁਸੀਂ ਸਾਰਿਆਂ ਨੇ ਬਹੁਤ ਸਾਰੀਆਂ ਜਿਹੜੀਆਂ ਖਬਰਾਂ ਵੇਖੀਆਂ, ਸੁਣੀਆਂ, ਪੜ੍ਹੀਆਂ ਹੋਣੀਆਂ ਕਿ ਲੰਡਨ ਦੇ ਵਿੱਚ, ਕੈਨੇਡਾ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ ਬਹੁਤ ਸਾਰੇ ਜਿਹੜੇ ਪੰਜਾਬੀ ਕਿਸਾਨ ਆ ਜਾਂ ਜਿਹੜੇ ਭਾਰਤ ਦੇ ਅੰਦਰ kisan andolan ਚੱਲ ਰਿਹਾ ਸੀਗਾ ਉਹਦੀ ਹਮਾਇਤ ਦੇ ਵਿੱਚ ਬਹੁਤ ਸਾਰੇ ਜਿਹੜੇ ਸਾਡੇ ਲੋਕ ਆ ਉਹ ਜਿਹੜਾ ਇੱਥੇ ਬਾਹਰ ਇੱਥੇ ਦੀਆਂ ਰਾਜਧਾਨੀਆਂ ਦੇ ਵਿੱਚ ਖਾਸ ਕਰਕੇ ਇੰਡੀਅਨ ਐਮਬੈਸੀਆਂ ਦੇ ਸਾਹਮਣੇ ਵੀ ਧਰਨੇ ਦਿੱਤੇ ਜਾਂ kisan andolan ਦੇ ਹੱਕ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਜਿਹੜੇ ਆ ਧਰਨੇ ਮੁਜ਼ਾਹਰੇ ਕੀਤੇ। ਨੋ ਫਾਰਮਰਸ ਨੋ ਫੂਡ, ਇਸ ਤਰੀਕੇ ਦੇ ਨਾਅਰੇ ਜਿਹੜਾ ਬਾਹਰਲੇ ਮੁਲਕਾਂ ਦੀਆਂ ਜਿਹੜੀਆਂ ਫਿਜ਼ਾਵਾਂ ਦੇ ਵਿੱਚ ਵੀ ਗੂੰਜੇ। ਤੇ ਇਸ ਵਾਰ ਬੀਤੇ ਜਿਹੜਾ ਲੰਘੇ ਦਿਨ ਲੰਡਨ ਦੀਆਂ ਸੜਕਾਂ ਤੇ ਇੱਕ ਵਾਰ ਫਿਰ ਨੋ ਫਾਰਮਰਸ ਨੋ ਫੂਡ ਦੇ ਜਿਹੜੇ ਨਾਅਰੇ ਗੂੰਜੇ ਨੇ, ਪਰ ਇਸ ਵਾਰ ਜਿਹੜਾ ਇਹ ਨਾਅਰੇ ਦੇਣ ਵਾਲੇ ਨੇ ਉਹ ਇੰਗਲਿਸ਼ ਕਿਸਾਨ ਨੇ, ਇੰਗਲਿਸ਼ ਫਾਰਮਰਸ ਨੇ। ਸੋ ਲੰਡਨ ਦੀਆਂ ਸੜਕਾਂ ਤੇ ਡਾਊਨਿੰਗ ਸਟਰੀਟ ਦੇ ਸਾਹਮਣੇ ਯੂਕੇ ਦੇ ਕਿਸਾਨਾਂ ਨੇ ਜਿਹੜਾ ਧਰਨੇ ਮੁਜ਼ਾਹਰੇ ਕਿਉਂ ਕੀਤੇ ਨੇ, ਪ੍ਰੋਟੈਸਟ ਕਿਉਂ ਕੀਤਾ? ਧਰਨਾ ਤਾਂ ਨਹੀਂ, ਚਲੋ ਇੱਕੋ ਦਿਨ ਉਹ ਪ੍ਰੋਟੈਸਟ ਕਰਨ ਆਏ ਸੀ ਤਾਂ ਪ੍ਰੋਟੈਸਟ ਕਰਕੇ ਉਹ ਵਾਪਸ ਚਲੇ ਗਏ ਨੇ। ਸਾਰਾ ਮਸਲਾ ਕੀ ਹੈ ਇਹਦੇ ਤੇ ਆਪਾਂ ਗੱਲ ਕਰਦੇ ਹਾਂ। ਇਹਦੀ ਨਾਲ ਇਹਦੇ ਨਾਲ ਦੀ ਨਾਲ ਜਿਹੜਾ ਯੂਕੇ ਦੇ ਨਾਲ ਸੰਬੰਧਿਤ ਇੱਕ ਦੋ ਹੋਰ ਵੀ ਖਬਰਾਂ ਨੇ, ਸੋ ਉਹਦੇ ਤੇ ਵੀ ਆਪਾਂ ਗੱਲ ਕਰਾਂਗੇ। ਸੋ ਜੇਕਰ ਆਪਾਂ ਆਈਏ ਕਿ ਲੰਡਨ ਦੀਆਂ ਸੜਕਾਂ ਤੇ ਟਰੈਕਟਰ ਕਿਉਂ ਘੁੰਮੇ, ਵੈਸੇ ਬੜੇ ਸੋਹਣੇ ਤਰੀਕੇ ਨਾਲ ਪ੍ਰੋਟੈਸਟ ਕੀਤਾ ਜੀ ਉਹਨਾਂ ਨੇ। ਨੀਅਰਲੀ ਬਾਰਾਂ ਤੇਰਾਂ ਕੁ ਹਜ਼ਾਰ ਲੋਕ ਦੱਸੀਦੇ ਆ ਲੰਡਨ ਯੂਕੇ ਦੀ ਰਾਜਧਾਨੀ ਦੇ ਵਿੱਚ ਜਿਹੜਾ ਕਿਸਾਨਾਂ ਦੇ ਹੱਕ ਦੇ ਵਿੱਚ ਪ੍ਰੋਟੈਸਟ ਕਰਨ ਗਏ। ਅਸਲੀ ਟਰੈਕਟਰ ਵੀ ਲੈ ਕੇ ਗਏ ਉਹ ਤੇ ਨਾਲ ਦੀ ਨਾਲ ਨਾ ਉਹ ਆਪਣੇ ਉਹਨਾਂ ਦੇ ਜਿਹੜੇ ਬੱਚੇ ਸੀਗੇ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਜਿਹੜੇ ਉਹਨਾਂ ਦੇ ਕੋਲ ਸੀਗੇ, ਇੱਥੇ ਮੇਰੇ ਕੋਲ ਫੋਟੋ ਵੀ ਸੀਗੀ, ਉਹਦੇ ਵਿੱਚ ਉਹਨਾਂ ਦੇ ਜਿਹੜੇ ਬੱਚੇ ਸੀਗੇ ਉਹਨਾਂ ਨੇ ਜਿਹੜਾ ਟੋਏ ਟਰੈਕਟਰ ਹੁੰਦੇ ਆ ਉਹਨਾਂ ਦੇ ਨਾਲ ਵੀ ਜਿਹੜਾ ਉਹਨਾਂ ਨੇ ਪ੍ਰੋਟੈਸਟ ਕੀਤਾ ਸਾਰਿਆਂ ਨੇ ਇਹ ਦੱਸਣ ਦੇ ਲਈ ਕਿ ਅਸੀਂ ਤੇ ਅਸੀਂ ਜਿਹੜਾ ਖਾਨਦਾਨੀ ਇਹ ਕੰਮ ਕਰ ਰਹੇ ਹਾਂ, ਕਿਉਂਕਿ ਇਹ ਜਿਹੜਾ ਟੈਕਸ ਆ ਉਹ ਵੀ ਓਬਵੀਅਸਲੀ ਵਿਰਾਸਤੀ ਕਰ ਇਹਨੂੰ ਆਪਾਂ ਕਹਿ ਸਕਦੇ ਹਾਂ, ਇਨਹੈਰਿਟੈਂਸ ਜਿਹੜਾ ਟੈਕਸ ਆ। ਸੋ ਇਹ ਇਹਦੇ ਵਿੱਚ ਜਿਹੜਾ ਹੁਣ ਵਾਧਾ ਹੋਇਆ ਇਹਦੇ ਚੱਲਦਿਆਂ ਹੀ ਉਹ ਉਹਨਾਂ ਦੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਸੀਗਾ। ਸੋ ਨੀਅਰਲੀ ਤੇਰਾਂ ਕੁ ਹਜ਼ਾਰ ਲੋਕ ਜਿਹੜੇ ਆ ਇਹ ਮੰਗਲਵਾਰ ਵਾਲੇ ਦਿਨ ਉੱਥੇ ਯੂਕੇ ਲੰਡਨ ਜਿਹੜਾ ਪਹੁੰਚੇ। ਪ੍ਰਧਾਨ ਮੰਤਰੀ ਸਰ ਕੀਅਰ ਸਟਾਰਮਰ ਤਾਂ ਹੈ ਨਹੀਂ, ਉਹ ਤਾਂ ਉੱਥੇ ਬ੍ਰਾਜ਼ਿਲ ਦੇ ਵਿੱਚ ਨੇ, ਜੀ ਟਵੰਟੀ ਜਿਹੜਾ ਅਟੈਂਡ ਕਰਨ ਗਏ ਹੋਏ ਸੀ, ਉੱਥੇ ਉਹਨਾਂ ਨੇ ਕਮੈਂਟ ਵੀ ਇਸ ਚੀਜ਼ ਨੂੰ ਲੈ ਕੇ ਵੈਸੇ ਦਿੱਤਾ। ਪਰ ਸਭ ਤੋਂ ਪਹਿਲਾਂ ਜੇਕਰ ਇਹ ਇਹ ਤੋਂ ਐਕਚੁਅਲੀ ਪਤਾ ਲੱਗਦਾ ਕਿ ਜਮਹੂਰੀਅਤ ਤੇ ਡੈਮੋਕ੍ਰੇਸੀ ਜਿਹੜੀ ਆ ਉਹ ਹੁੰਦੀ ਕੀ ਆ, ਕਿ ਜਦੋਂ ਦੇਖੋ ਤੁਸੀਂ ਸਾਡੇ ਜਿਹੜੇ ਕਿਸਾਨ ਆ ਉਹ ਅੱਜ ਵੀ ਉੱਥੇ ਪੰਜਾਬ ਤੇ ਦਿੱਲੀ ਤੇ ਹਰਿਆਣੇ ਦੀਆਂ ਜਿਹੜੀਆਂ ਬਰੂਹਾਂ ਤੇ ਬੈਠੇ ਨੇ, ਕੋਈ ਬਾਲੀ ਵਾਰਸ ਨਹੀਂ ਉਹਨਾਂ ਦਾ, ਕੋਈ ਨਹੀਂ ਪੁੱਛ ਰਿਹਾ। ਤੇ ਹੁਣ ਜਿਹੜਾ ਡੱਲੇਵਾਲ ਸਾਹਿਬ ਨੇ ਗਾਹਾਂ ਮਰਨ ਵਰਤ ਦਾ ਐਲਾਨ ਕਰ ਦਿੱਤਾ ਕਿ ਉਹ ਭੁੱਖ ਹੜਤਾਲ ਕਰਨਗੇ ਮਰਨ ਵਰਤ ਦਾ, ਤੇ ਨਾਲ ਦੀ ਨਾਲ ਪੰਧੇਰ ਸਾਹਿਬ ਨੇ ਐਲਾਨ ਕੀਤਾ ਕਿ ਜੇਕਰ ਫਿਰ ਵੀ ਨਹੀਂ ਸਰਕਾਰ ਜਿਹੜੀ ਜਾਗਦੀ ਤੇ ਅਸੀਂ ਜਥਿਆਂ ਦੇ ਰੂਪ ਦੇ ਵਿੱਚ ਦਿੱਲੀ ਨੂੰ ਵਧਾਂਗੇ। ਸੋ ਇਹ ਦੇਖੋ ਹੁਣ ਤੁਸੀਂ ਜੇਕਰ ਪ੍ਰੋਟੈਸਟ ਕਰਨ ਗਏ ਨੇ ਲੋਕ, ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਕਿਸਾਨਾਂ ਦਾ ਵੀ ਦੇਖੋ ਜੀ ਉਹਨਾਂ ਦਾ ਜਿਹੜੀ ਰੂਹ ਨਹੀਂ ਕਰਦੀ ਕਿ ਅਸੀਂ ਲੋਕਾਂ ਦੇ ਰਾਹ ਰੋਕੀਏ। ਹੁਣ ਉਹਨਾਂ ਨੂੰ ਵੀ ਲੋਕਾਂ ਦੇ ਰਾਹ ਇਸ ਕਰਕੇ ਰੋਕਣੇ ਪੈਂਦੇ ਨੇ ਕਿਉਂਕਿ ਇੰਡੀਆ ਦੇ ਵਿੱਚ ਜੇਕਰ ਕੋਈ ਗੱਲਬਾਤ ਨਾ ਹੋਵੇ, ਕੋਈ ਖਬਰ ਹੀ ਨਹੀਂ ਲੱਗਦੀ ਤੁਹਾਡੀ ਨਾ, ਸਰਕਾਰ ਨੇ ਤਾਂ ਕੀ ਕੰਨ ਧਰਨਾ। ਸਰਕਾਰ ਨੇ ਤਾਂ ਜਿਹੜਾ ਆਪਣਾ ਹੈਗਾ ਇਹ ਸ਼ੰਭੂ ਬਾਰਡਰ ਆ ਜਿਹੜਾ, ਉਹ ਰੁਕਿਆ ਹੋਇਆ ਕਿੰਨੇ ਦਿਨਾਂ ਦਾ। ਉਹਦੇ ਲੈ ਕੇ ਕੋਈ ਨਹੀਂ ਪੰਜਾਬ ਵਾਲਿਆਂ ਨੂੰ, ਪੰਜਾਬ ਗਵਰਨਮੈਂਟ ਨੂੰ ਕੁਛ ਨਹੀਂ ਕਰ ਰਿਹਾ ਕਿ ਭਾਈ ਤੁਸੀਂ ਸਾਨੂੰ ਕਿੱਦਾਂ ਸਾਡਾ ਬਾਰਡਰ ਬੰਦ ਕੀਤਾ ਹੋਇਆ ਹਰਿਆਣੇ ਵਾਲਿਆਂ ਨੇ, ਇਹ ਕੀ ਆਰਗੂਮੈਂਟ ਤੁਸੀਂ ਪੇਸ਼ ਕੀਤੀ ਆ? ਇੰਨੀ ਕਮਜ਼ੋਰ ਸਟੇਟ ਆ ਤੁਹਾਡੀ ਕਿ ਤੁਸੀਂ ਕੰਧ ਬਣਾਤੀ ਆ ਗੱਭੇ, ਲੋਕੀ ਵਿਚਾਰੇ ਇੱਧਰ ਉੱਧਰ ਦੀ ਹੋ ਹੋ ਕੇ ਜਿਨ੍ਹਾਂ ਨੇ ਉੱਧਰ ਨੂੰ ਲੰਘਣਾ ਹੁੰਦਾ ਉਹ ਲੰਘਦੇ ਨੇ। ਤੇ ਕਿਸਾਨ ਕਹਿੰਦੇ ਅਸੀਂ ਤਾਂ ਸਾਈਡ ਤੇ ਬੈਠੇ ਭਾਈ, ਸਾਡੇ ਕਰਕੇ ਥੋੜ੍ਹਾ ਰੋਕਿਆ ਇਹਨਾਂ ਨੇ। ਤੇ ਹੁਣ ਜੇ ਉਹ ਜਥਿਆਂ ਦੇ ਰੂਪ ਦੇ ਵਿੱਚ ਪਹੁੰਚ ਜਾਣਗੇ ਤਾਂ ਫਿਰ ਵੀ ਤਾਂ ਉਹ ਪਹੁੰਚ ਹੀ ਜਾਣਗੇ ਉੱਥੇ। ਤੇ ਉਹਨਾਂ ਨੇ ਕਿਹਾ ਕਿ ਅਸੀਂ ਮਰਨ ਵਰਤ ਵੀ ਰੱਖਾਂਗੇ, ਡੱਲੇਵਾਲ ਸਾਹਿਬ ਨੇ ਮਰਨ ਵਰਤ ਰੱਖਣਾ ਤੇ ਪੰਧੇਰ ਸਾਹਿਬ ਨੇ ਕਿਹਾ ਕਿ ਅਸੀਂ ਜਥਿਆਂ ਦੇ ਰੂਪ ਦੇ ਵਿੱਚ ਦਿੱਲੀ ਨੂੰ ਕੂਚ ਕਰਾਂਗੇ। ਤੇ ਜਦ ਕਿ ਇੱਥੇ ਮਹਿਜ਼ ਬਾਰਾਂ ਤੇਰਾਂ ਹਜ਼ਾਰ ਜਿਹੜੇ ਕਿਸਾਨ ਉੱਥੇ ਲੰਡਨ ਪਹੁੰਚੇ ਨੇ, ਉਦੋਂ ਦੋ ਦਿਨ ਪਹਿਲਾਂ ਦੀ ਪ੍ਰੈਸ ਦੇ ਵਿੱਚ ਗੱਲ ਹੋ ਰਹੀ ਸੀਗੀ, ਮੰਗਲਵਾਰ ਵਾਲੇ ਦਿਨ, ਬੁੱਧਵਾਰ ਵਾਲੇ ਦਿਨ ਸਾਰਾ ਦਿਨ ਇਸ ਵਿਸ਼ੇ ਤੇ ਗੱਲ ਹੁੰਦੀ ਰਹੀ ਆ। ਬਹੁਤ ਸਾਰੇ ਵਿਊਜ਼ ਜਿਹੜੇ ਆ ਕਿਸਾਨਾਂ ਦੇ ਹੱਕ ਵਾਲੇ ਵੀ ਨੇ, ਕਿਸਾਨਾਂ ਦੇ ਮੁਖਾਲਫ ਵਿਊਜ਼ ਵੀ ਨੇ, ਪਰ ਸਾਰਿਆਂ ਨੂੰ ਜਿਹੜਾ ਸਮਾਂ ਦਿੱਤਾ ਜਾ ਰਿਹਾ, ਕਿਸਾਨਾਂ ਦੀ ਵੀ ਗੱਲ ਸੁਣੀ ਜਾ ਰਹੀ ਆ। ਪ੍ਰਧਾਨ ਮੰਤਰੀ ਸਰ ਕੀਅਰ ਸਟਾਰਮਰ ਨੇ ਪਹਿਲੇ ਦਿਨ ਹੀ, ਇਹ ਨਹੀਂ ਕਿ ਸਾਡੀ ਤਾਂ ਪ੍ਰਧਾਨ ਮੰਤਰੀ ਮੋਦੀ ਜਿਹੜਾ ਅਖੀਰਲੇ ਟਾਈਮ ਤੱਕ ਬੋਲੇ ਹੀ ਨਹੀਂ ਸੀ, ਸੰਸਦ ਦੇ ਵਿੱਚ ਜਾ ਕੇ ਉਹਨਾਂ ਨੇ ਇਹਨਾਂ ਨੂੰ ਅੰਦੋਲਨ ਜੀਵੀ ਕਹਿ ਦਿੱਤਾ ਸੀ। ਤੇ ਸਰ ਕੀਅਰ ਸਟਾਰਮਰ ਨੇ ਪਹਿਲੇ ਦਿਨ ਹੀ ਜਿੱਦਣ ਉਹ ਗਏ ਨੇ ਇੱਕ ਦਿਨ ਪ੍ਰੋਟੈਸਟ ਕਰਨ, ਹਾਲਾਂਕਿ ਉਹ ਦੇਸ਼ ਦੇ ਵਿੱਚ ਨਹੀਂ ਸੀ, ਉਹ ਦੇਸ਼ ਤੋਂ ਬਾਹਰ ਸੀ, ਜੀ ਟਵੰਟੀ ਦੀ ਮੀਟਿੰਗ ਅਟੈਂਡ ਕਰਨ ਗਏ ਹੋਏ, ਉਹਨਾਂ ਨੇ ਉੱਥੇ ਇਸ ਚੀਜ਼ ਨੂੰ ਲੈ ਕੇ ਜਿਹੜਾ ਬਿਆਨ ਵੀ ਦਿੱਤਾ। ਸੋ ਉਹਨਾਂ ਨੂੰ ਪੁੱਛਿਆ ਗਿਆ ਸੀਗਾ ਕਿ ਕੀ, ਕਿਉਂਕਿ ਇਹ ਕਿਹਾ ਜਾ ਰਿਹਾ ਕਿ ਕਿਤੇ ਜਿਹੜੀ ਸਰ ਕੀਅਰ ਸਟਾਰਮਰ ਹੈ ਕੋਈ ਕਲਾਸ ਵਾਰ ਜਿਹੜੀ ਆ ਕਰ ਰਹੀ ਆ ਕਿ ਕਿਉਂਕਿ ਇਹਦੇ ਵਿੱਚ ਮੋਸਟਲੀ ਗੱਲ ਇਹ ਆ ਰਹੀ ਆ ਕਿ ਜ਼ਿਆਦਾ ਜਿਹੜਾ ਇਹਦਾ ਇਸ ਜਿਹੜਾ ਇਨਹੈਰੀਟੈਂਸ ਟੈਕਸ ਆ ਇਹਦਾ ਪ੍ਰਭਾਵ ਜਿਹੜਾ ਅਮੀਰ ਕਿਸਾਨ ਨੇ ਉਹਨਾਂ ਦੇ ਉੱਤੇ ਪੈਣਾ। ਸੋ ਹੁਣ ਇਹ ਹੈ ਕਿ ਇਹ ਵੀਹ ਪ੍ਰਤੀਸ਼ਤ ਹੁਣ ਇਹਨਾਂ ਨੂੰ ਜਿਹੜਾ ਟੈਕਸ ਦੇਣਾ ਪੈਣਾ ਜੀ, ਜਿਹੜੇ ਆ ਕਿਸਾਨ ਇੱਥੇ ਜਿਨ੍ਹਾਂ ਦੇ ਕੋਲ ਇੱਕ ਮਿਲੀਅਨ ਪਾਊਂਡ ਤੋਂ ਜ਼ਿਆਦਾ ਉੱਪਰ ਦੇ ਜਿਹੜਾ ਵਰਥ ਦੇ ਕਹਿ ਲਓ ਕਿ ਉਹਨਾਂ ਦੇ ਕੋਲ ਖੇਤੀ ਖੇਤ ਆ ਜਾਂ ਹੋਰ ਜਿਹੜੇ ਜਿੰਨੇ ਵੀ ਖੇਤੀਬਾੜੀ ਦੇ ਨਾਲ ਜੁੜੇ ਹੋਏ ਜਿਹੜੇ ਆ ਉਹਨਾਂ ਦੇ ਐਸੈਟ ਨੇ। ਸੋ ਅਪ੍ਰੈਲ ਵੀਹ ਸੌ ਛੱਬੀ ਤੋਂ ਇਹ ਜਿਹੜਾ ਇਨਹੈਰਿਟਡ, ਮਤਲਬ ਕੋਈ ਵੀ ਆਪਣੇ ਗਾਂਹ ਪਰਿਵਾਰ ਨੂੰ ਜਿਹੜਾ ਪ੍ਰਾਪਰਟੀ ਦਿੰਦਾ, ਇਹ ਅਪ੍ਰੈਲ ਵੀਹ ਸੌ ਛੱਬੀ ਤੋਂ ਸ਼ੁਰੂ ਹੋਣਾ ਕਿ ਉਹਨਾਂ ਨੇ ਜੇਕਰ ਉਹ ਜਿਹੜੀ ਪ੍ਰਾਪਰਟੀ ਆ, ਜਿਹੜੇ ਐਸੈਟ ਆ, ਖੇਤੀਬਾੜੀ ਦੇ ਐਸੈਟ ਆ, ਜ਼ਮੀਨ ਆ ਜਾਂ ਜੋ ਵੀ ਜਿੰਨੇ ਵੀ ਐਸੈਟ ਆ, ਜੇਕਰ ਉਹ ਇੱਕ ਮਿਲੀਅਨ ਤੋਂ ਜ਼ਿਆਦਾ ਆ ਤੇ ਉਹਨਾਂ ਨੂੰ ਇਹਦੇ ਉੱਤੇ ਵੀਹ ਪ੍ਰਤੀਸ਼ਤ ਟੈਕਸ ਦੇਣਾ ਪਿਆ ਕਰਨਾ, ਇਨਹੈਰੀਟੈਂਸ ਟੈਕਸ ਜਿਹੜਾ ਇਹਨੂੰ ਕਿਹਾ ਜਾਂਦਾ, ਤੇ ਉਹ ਵੀਹ ਪ੍ਰਤੀਸ਼ਤ ਉਹਨਾਂ ਨੂੰ ਦੇਣਾ ਪੈਣਾ। ਹੁਣ ਤੱਕ ਜਿਹੜਾ ਅਪ੍ਰੈਲ ਵੀਹ ਸੌ ਛੱਬੀ ਤੱਕ ਇਹ ਕੋਈ ਟੈਕਸ ਨਹੀਂ ਉਹਨਾਂ ਨੂੰ ਲੱਗਦਾ। ਨਾਰਮਲੀ ਇਹ ਟੈਕਸ ਵੈਸੇ ਚਾਲੀ ਪ੍ਰਤੀਸ਼ਤ ਆ, ਪਰ ਫਿਰ ਵੀ ਉਹਨਾਂ ਨੇ ਕਿਸਾਨਾਂ ਨੂੰ ਅੱਧਾ ਕਰਕੇ ਵੀਹ ਪ੍ਰਤੀਸ਼ਤ ਲਾਇਆ। ਤੇ ਕਿਸਾਨਾਂ ਦਾ ਇਹ ਕਹਿਣਾ, ਜਿਹੜੀਆਂ ਪ੍ਰੋਟੈਸਟ ਕਰ ਰਹੀਆਂ ਧਿਰਾਂ ਨੇ, ਉਹਨਾਂ ਦਾ ਇਹ ਕਹਿਣਾ ਕਿ ਇਹ ਜਿੱਦਾਂ ਪਹਿਲਾਂ ਸਾਨੂੰ ਮਾਫ ਹੈ ਇਸੇ ਤਰੀਕੇ ਨਾਲ ਸਾਨੂੰ ਟੈਕਸ ਜਿਹੜਾ ਮਾਫ ਹੋਣਾ ਚਾਹੀਦਾ, ਸਾਡੇ ਤੇ ਟੈਕਸ ਨਹੀਂ ਲਾਉਣਾ ਚਾਹੀਦਾ। ਜਿਹੜੀਆਂ ਉਹਨਾਂ ਦੇ ਵੱਲੋਂ ਪ੍ਰੋਟੈਸਟ ਕਰ ਰਹੀਆਂ ਜਥੇਬੰਦੀਆਂ ਨੇ, ਉਹਨਾਂ ਦੇ ਜਿਹੜੇ ਮੇਨ ਉਹਨਾਂ ਨੂੰ ਲੀਡ ਕਰਨ ਵਾਲੇ ਨੇ, ਇੱਕ ਉਹਨਾਂ ਦੇ ਟੌਮ ਬ੍ਰੈਡਸ਼ੋ ਨੇ, ਉਹਨਾਂ ਨੇ ਕਿਹਾ ਕਿ ਵੀ ਇਹ ਸਾਡੇ ਜਿਹੜਾ ਪਿੱਠ ਦੇ ਉੱਤੇ ਵਾਰ ਆ। ਪਹਿਲਾਂ ਸਰਕਾਰ ਜਿਹੜੀ ਆ ਲੇਬਰ ਪਾਰਟੀ ਆ ਇਹ ਕਹਿੰਦੀ ਸੀ ਅਸੀਂ ਇੱਦਾਂ ਦਾ ਕੁਛ ਨਹੀਂ ਕਰਨਾ, ਪਰ ਹੁਣ ਉਹਨਾਂ ਨੇ ਇਹ ਟੈਕਸ ਜਿਹੜਾ ਉਹ ਲਗਾ ਦਿੱਤਾ ਵੀ ਸਾਡੀ ਪਿੱਠ ਤੇ ਵਾਰ ਕਰਨ ਵਾਲੀ ਇਹ ਗੱਲ ਆ। ਤੇ ਇਹ- ਇਹਦੇ ਨਾਲ ਨਾਲ ਜਿਹੜਾ ਅ, ਇਹ ਇਹ- ਇਹਦੇ ਹੱਕ ਦੇ ਵਿੱਚ ਨੇ ਜਿਹੜੇ ਲੋਕ, ਜਿਵੇਂ ਮੈਂ ਕਿਹਾ ਕਿ ਜਿੱਦਾਂ ਹੁਣ ਸ- ਸਰ ਕੀਅਰ ਸਟਾਰਮਰ ਆ, ਉਹਨਾਂ ਨੇ ਕਿਹਾ ਕਿ ਇਹ ਬਹੁਤ ਬੈਲੈਂਸਡ ਅਪਰੋਚ ਆ ਕਿ ਅਸੀਂ ਜਿਹੜਾ ਸਾਡੀ ਅਸੀਂ ਬੜਾ ਤਵਾਜ਼ਨ ਬਲਾ- ਬਣਾ ਕੇ ਚੱਲ ਰਹੇ ਆ। ਸਾਨੂੰ ਆਪਣੀਆਂ ਜਿਹੜੀਆਂ ਪਬਲਿਕ ਸਰਵਿਸਿਜ਼ ਨੇ, ਜਿਹੜੀਆਂ ਐਨ ਐਚ ਐਸ ਆ ਜਾਂ ਹੋਰ ਜਿੰਨੀਆਂ ਵੀ ਇੱਥੇ ਪੁਲਿਸ ਆ, ਸਾਰੀਆਂ ਪਬਲਿਕ ਸਰਵਿਸਿਜ਼ ਨੇ, ਵੀ ਉਹਨਾਂ ਨੂੰ ਵੀ ਅਸੀਂ ਫੰਡ ਕਰਨਾ, ਵੀ ਉਹਨਾਂ ਨੂੰ ਵੀ ਅਸੀਂ ਪੈਸੇ ਦੇਣੇ, ਉਹਨਾਂ ਨੂੰ ਵੀ ਚੱਲਦੀਆਂ ਰੱਖਣਾ ਲੋਕਾਂ ਦੀ ਭਲਾਈ ਦੇ ਲਈ। ਅਸੀਂ ਇਸ ਕਰਕੇ ਬੜਾ ਬੈਲੈਂਸ ਦੇ ਹਿਸਾਬ ਦੇ ਨਾਲ ਇਹ ਜਿਹੜਾ ਟੈਕਸ ਲਾਇਆ ਜਾਏ ਸੀ, ਕਿਉਂਕਿ ਅ, ਲੰਘੇ ਰੋਜ਼ ਅ, ਜਿਹੜਾ ਆਪਣੇ ਲੰਘੇ ਮਹੀਨੇ ਅਕਤੂਬਰ ਦੇ ਅਖੀਰ ਦੇ ਵਿੱਚ ਪਹਿਲਾ ਬਜਟ ਆਇਆ ਨਾ ਇਹਨਾਂ ਦਾ, ਲੇਬਰ ਸਰਕਾਰ ਦਾ। ਸੋ ਇਸ ਕਰਕੇ ਇਹ ਕਹਿ ਰਹੇ ਨੇ ਕਿ ਅਸੀਂ ਅ, ਜਿਹੜਾ ਕੋਈ ਜ਼ਿਆਦਾ ਟੈਕਸ ਨਹੀਂ ਲਾਇਆ, ਅਸੀਂ ਜਿਹੜੀ ਬਣਦੀ ਗੱਲ ਆ ਉਹੀ ਕੀਤੀ ਆ। ਜਿਹੜੇ ਇਹਦੇ ਹੱਕ ਦੇ ਵਿੱਚ ਨੇ, ਉਹ ਵੀ ਇਹੀ ਗੱਲ ਕਹਿ ਰਹੇ ਨੇ ਅ, ਵੀ ਅ, ਪਹਿਲਾਂ ਇਹਨਾਂ ਨੂੰ ਜਿਹੜੀ ਛੋਟ ਸੀਗੀ। ਅੱਛਾ, ਇੱਥੇ ਵੀ ਬਾਰ-ਬਾਰ ਇਹ ਗੱਲ ਆ ਰਹੀ ਆ ਕਿ ਜਿਹੜੇ ਬਹੁਤ ਅਮੀਰ ਲੋਕ ਨੇ ਨਾ, ਉਹ ਸਿਰਫ ਨਾਮ ਨਿਹਾਦ ਖੇਤੀਬਾੜੀ ਕਰਨ ਵਾਲੇ ਬਣੇ ਹੋਏ ਨੇ ਟੈਕਸ ਤੋਂ ਬਚਣ ਦੇ ਲਈ। ਜਿੱਦਾਂ ਆਪਾਂ ਇੰਡੀਆ ਦੇ ਵਿੱਚ ਵੀ ਦੇਖੀਦਾ ਨਾ, ਜਾਂ ਆਪਾਂ ਬਹੁਤ ਸਾਰੇ ਜਿਹੜੇ ਆ ਜਿਨ੍ਹਾਂ ਲੋਕਾਂ ਦੀਆਂ ਅ, ਵੈਸੇ ਬਹੁਤ ਵੱਡੀਆਂ ਵੱਡੀਆਂ ਉਹਨਾਂ ਦੇ ਕੋਲ ਇਮਾਰਤਾਂ ਨੇ, ਪ੍ਰਾਪਰਟੀਆਂ ਨੇ, ਪਰ ਉਹ ਕਿਸਾਨ ਬਣ ਜਾਂਦੇ ਆ ਇਸ ਕਰਕੇ ਕਿ ਟੈਕਸ ਤੋਂ ਬਚਣ ਦੇ ਲਈ। ਇਦਾਂ ਦੀ ਗੱਲ ਇੱਥੇ ਵੀ ਆ ਰਹੀ ਆ ਬਹੁਤ ਸਾਰਿਆਂ ਦੇ ਉੱਤੇ। ਹਾਲਾਂਕਿ ਜਿਹੜੀਆਂ ਪ੍ਰੋਟੈਸਟ ਕਰ ਰਹੀਆਂ ਧਿਰਾਂ ਨੇ, ਉਹਨਾਂ ਦਾ ਇਹ ਕਹਿਣਾ ਆ ਕਿ ਜਿੱਦਾਂ ਇਹ ਜਿਹੜੇ ਹੈਗੇ ਨੇ ਮਿਸਟਰ ਬ੍ਰੈਡਸ਼ੋ, ਇਹਨਾਂ ਨੇ ਕਿਹਾ ਕਿ ਅ, ਜੀ ਅ, ਸਾਨੂੰ ਟੈਕਸ ਦੇਣ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ। ਅ, ਇਹ ਪ੍ਰੋਟੈਸਟ ਤੋਂ ਪਹਿਲਾਂ ਇਹਨਾਂ ਦੇ ਅਰਾਊਂਡ ਅਠਾਰਾਂ ਸੌ ਜਿਹੜੇ ਨੈਸ਼ਨਲ ਫਾਰਮ ਯੂਨੀਅਨਸ ਦੇ ਜਿਹੜੇ ਮੈਂਬਰ ਆ, ਇਹ ਪਾਰਲੀਮੈਂਟ ਦੇ ਲਾਗੇ ਇਕੱਠੇ ਹੋਏ, ਜਿੱਥੇ ਇਹਨਾਂ ਨੇ ਗੱਲਬਾਤ ਕੀਤੀ। ਇੱਕ ਤਾਂ ਜਿਹੜਾ ਪ੍ਰੋਟੈਸਟ ਹੋਇਆ, ਇੱਕ ਇਹਨਾਂ ਨੇ ਜਿੱਥੇ ਆ ਗੱਲਬਾਤ ਵੀ ਕੀਤੀ। ਤੇ ਜਿਹੜਾ ਗਰੁੱਪ ਆ, ਇਹਦੇ ਪ੍ਰੈਜ਼ੀਡੈਂਟ ਨੇ ਟੌਮ ਬ੍ਰੈਡਸ਼ੋ, ਇਹਨਾਂ ਨੇ ਜਿਹੜੀ ਸਪੀਚ ਉੱਥੇ ਦਿੱਤੀ, ਇਹਨਾਂ ਨੇ ਕਿਹਾ ਕਿ ਇਹ ਜਿਹੜਾ ਟੈਕਸ ਹੈ, ਸਾਡੀ ਪਿੱਠ ਤੇ ਛੁਰਾ ਮਾਰਨ ਵਾਲੀ ਗੱਲ ਆ ਤੇ ਇਹ ਇਹ ਅਨਐਕਸੈਪਟੇਬਲ ਆ। ਸੋ ਅ, ਇਹ ਇਹਨਾਂ ਨੇ ਇਹ ਵੀ ਕਿਹਾ, ਸਕਾਈ ਨਿਊਜ਼ ਦੇ ਨਾਲ ਬਾਅਦ ਵਿੱਚ ਇਹਨਾਂ ਨੇ ਗੱਲਬਾਤ ਕੀਤੀ, ਜਿਹਦੇ ਵਿੱਚ ਇਹਨਾਂ ਨੇ ਕਿਹਾ ਕਿ ਲੇਬਰ ਨੇ ਜਿਹੜਾ ਵਰਲਡ ਵਾਰ ਦੋ ਤੋਂ ਬਾਅਦ ਕਿਸਾਨਾਂ ਦਾ ਤੇ ਸਰਕਾਰ ਦਾ ਜਿਹੜਾ ਕੰਟਰੈਕਟ ਸੀਗਾ, ਉਹਨੂੰ ਤਬਾਹ ਕਰ ਦਿੱਤਾ। ਫਿਰ ਮਿਸਟਰ ਬ੍ਰੈਡਸ਼ੋ ਕਹਿੰਦੇ ਨੇ ਕਿ ਸਾਨੂੰ ਟੈਕਸ ਦੇਣ ਦੇ ਵਿੱਚ ਕੋਈ ਪ੍ਰੋਬਲਮ ਨਹੀਂ, ਅਸੀਂ ਤਾਂ ਬਹੁਤ ਖੁਸ਼ ਹਾਂ ਟੈਕਸ ਦੇ ਕੇ, ਪਰ ਗੱਲ ਇਹ ਆ ਕਿ ਸਾਨੂੰ ਸਾਡੀਆਂ ਜਿਹੜੀਆਂ ਫਸਲਾਂ ਦੇ ਉੱਤੇ ਜੇਕਰ if we get proper margins from food production and we end up swelling the treasury coffers, bring it on. ਵੀ ਜੇਕਰ ਸਾਨੂੰ ਸਾਡੀਆਂ ਫਸਲਾਂ ਦਾ ਸਹੀ ਮੁੱਲ ਮਿਲੇ ਤਾਂ ਸਾਨੂੰ ਟੈਕਸ ਦੇਣ ਦੇ ਵਿੱਚ ਕੋਈ ਪ੍ਰੋਬਲਮ ਨਹੀਂ। ਸੋ ਇੱਥੇ ਹੁਣ ਜਿਵੇਂ ਮੈਂ ਕਿਹਾ ਕਿ ਦੋ ਆਰਗੂਮੈਂਟ ਨੇ। ਇੱਕ ਲੋਕ ਤਾਂ ਇਹ ਕਹਿੰਦੇ ਨੇ ਕਿ ਭਾਈ, ਜਿੱਦਾਂ ਮੈਂ ਜੇਮਸ ਓਬਰਾਇਨ ਨੂੰ ਸੁਣ ਰਿਹਾ ਸੀਗਾ, ਉਹਨੇ ਇੱਕ ਜਗ੍ਹਾ ਤੇ ਕਿਹਾ, ਉਹਨੇ ਕਿਹਾ ਜੇ ਏਡੀ ਗੱਲ ਹੈ, ਤੁਸੀਂ ਅਪ੍ਰੈਲ ਵੀਹ ਸੌ ਛੱਬੀ ਤੋਂ ਪਹਿਲਾਂ ਆਪਣੀ ਪ੍ਰਾਪਰਟੀ ਕਿਸੇ ਨੂੰ ਦੂਜੇ ਜਿਹੜੇ ਆਪਣੇ ਪਰਿਵਾਰਕ ਕਿਸੇ ਮੈਂਬਰ ਦੇ ਨਾਮ ਕਰਨੀ ਆ, ਵੀ ਉਹਦੇ ਪਹਿਲਾਂ ਕਰ ਦਿਓ, ਜੇ ਤੁਸੀਂ ਵੀਹ ਪ੍ਰਤੀਸ਼ਤ ਟੈਕਸ ਤੋਂ ਬਚਣਾ ਚਾਹੁੰਦੇ ਹੋ। ਸੋ ਕਈਆਂ ਦਾ ਇਹ ਕਹਿਣਾ ਕਿ ਇਹਨਾਂ ਨੂੰ ਤਾਂ ਆਲਰੇਡੀ ਕਿਸਾਨ ਸਾਡੇ ਬਹੁਤ ਜ਼ਿਆਦਾ ਜਿਹੜਾ ਮਾਰ ਝੱਲ ਰਹੇ ਨੇ, ਕੋਵਿਡ ਦੀ ਵੀ, ਬ੍ਰੈਕਸਿਟ ਦੀ ਵੀ, ਤੇ ਇਹਨਾਂ ਦੇ ਉੱਤੇ ਤੁਸੀਂ ਹੋਰ ਬੋਝ ਪਾ ਰਹੇ ਹੋ। ਕਈਆਂ ਦਾ ਇਹ ਕਹਿਣਾ ਕਿ ਜਦ ਅਸੀਂ ਟੈਕਸ ਦਿੰਦੇ ਆ, ਫਿਰ ਵੀ ਬਾਕੀਆਂ ਨੂੰ ਚਾਲੀ ਪ੍ਰਤੀਸ਼ਤ ਹੈ, ਇਹਨਾਂ ਨੂੰ ਵੀਹ ਪ੍ਰਤੀਸ਼ਤ ਆ, ਵੀ ਜੇ ਅਸੀਂ ਟੈਕਸ ਦਿੰਦੇ ਆ ਤਾਂ ਇਹ ਕਿਉਂ ਨਹੀਂ ਦਿੰਦੇ? ਸੋ ਇਹ ਹੁਣ ਆਬਵੀਅਸਲੀ ਇਹ ਤਾਂ ਆਰਗੂਮੈਂਟਸ ਨੇ। ਹੁਣ ਇਹ ਜਿਹੜੀਆਂ ਪ੍ਰੋਟੈਸਟ ਕਰ ਰਹੀਆਂ ਧਿਰਾਂ ਨੇ, ਇਹਨਾਂ ਦਾ ਇਹ ਕਹਿਣਾ ਕਿ ਜੇਕਰ ਸਰਕਾਰ ਆਪਣਾ ਇਹ ਕਦਮ ਵਾਪਸ ਨਹੀਂ ਲੈਂਦੀ ਤਾਂ ਅਸੀਂ ਦੁਬਾਰਾ ਪ੍ਰੋਟੈਸਟ ਕਰਨ ਆਵਾਂਗੇ ਤੇ ਅਸੀਂ ਲਗਾਤਾਰ ਇਹਦੇ ਖਿਲਾਫ ਜਿਹੜਾ ਪ੍ਰੋਟੈਸਟ ਕਰਦੇ ਰਵਾਂਗੇ। ਬਹੁਤ ਸਾਰੇ ਸੈਲੈਬ੍ਰਿਟੀ ਵੀ ਇਹਨਾਂ ਦੇ ਨਾਲ ਨੇ ਤੇ ਜਿੰਨੀਆਂ ਆਪੋਜੀਸ਼ਨ ਪਾਰਟੀ ਨੇ ਯੂਕੇ ਦੀਆਂ, ਕੰਜ਼ਰਵੇਟਿਵ ਪਾਰਟੀ ਦੇ ਜਿਹੜੇ ਪ੍ਰਧਾਨ ਨੇ ਮਿਸ ਕੈਮੀ ਬੈਡਨੌਕ, ਨਾਈਜਲ ਫਰਾਜ ਹੋਣੀ ਯੂਕੇ ਜਿਹੜੇ ਰਿਫਾਰਮ ਪਾਰਟੀ ਦੇ, ਇਸੇ ਤਰੀਕੇ ਨਾਲ ਲਿਬਰਲ ਡੈਮੋਕ੍ਰੇਟ ਦੇ ਜਿਹੜੇ ਐਡ ਡੇਵੀ ਹੋਣੀ ਆ, ਇਹ ਸਾਰੇ ਪ੍ਰੋਟੈਸਟ ਦੇ ਵਿੱਚ ਮੌਜੂਦ ਸੀਗੇ। ਇਹਨਾਂ ਨੇ ਜਿਹੜਾ ਪ੍ਰੋਟੈਸਟ ਕਰ ਰਹੀਆਂ ਧਿਰਾਂ ਦਾ ਸਾਥ ਦਿੱਤਾ। ਜਿਹੜੇ ਕੈਮੀ ਬੈਡਨੋਕ ਨੇ, ਜਿਹੜੇ ਕੰਜ਼ਰਵੇਟਿਵ ਪਾਰਟੀ ਇਸ ਸਮੇਂ ਯੂਕੇ ਦੀ ਮੁੱਖ ਵਿਰੋਧੀ ਧਿਰ ਆ, ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਸਰਕਾਰ, ਲੇਬਰ ਸਰਕਾਰ ਆਪਣਾ ਇਹ ਕਦਮ ਵਾਪਸ ਨਹੀਂ ਲੈਂਦੀ, ਕਿਸਾਨਾਂ ਉੱਤੇ ਟੈਕਸ ਲਾਉਣ ਵਾਲਾ ਇਨਹੈਰੀਟੈਂਸ ਟੈਕਸ ਵਾਲਾ ਜਿਹੜਾ ਇਹ ਕਦਮ ਵਾਪਸ ਨਹੀਂ ਲੈਂਦੀ, ਤੇ ਜਦੋਂ ਸਾਡੀ ਸਰਕਾਰ ਬਣੇਗੀ ਅਸੀਂ ਇਹਨੂੰ ਵਾਪਸ ਕਰ ਦੇਵਾਂਗੇ, ਅਸੀਂ ਇਹਨੂੰ ਰਿਵਰਸ ਕਰ ਦੇਵਾਂਗੇ ਇਸ ਸਟੈਪ ਨੂੰ। ਤੇ ਖੈਰ ਇਹ ਇਸ ਸਮੇਂ ਜਿਹੜੀ ਪ੍ਰੋਪਰ ਜਿਹੜੀ ਇਸ ਸਮੇਂ ਦੀ ਸਿਚੁਏਸ਼ਨ ਆ। ਤੇ ਇਹਦੇ ਨਾਲ ਨਾਲ ਜੀ ਯੂਕੇ, ਪਹਿਲਾਂ ਯੂ ਐਸ ਏ ਦੇ ਵੱਲੋਂ ਜਿਹੜੀਆਂ ਇਹਨਾਂ ਨੇ ਮਿਸਾਈਲਾਂ ਜਿਹੜੀਆਂ ਉਹਨਾਂ ਨੂੰ ਦਿੱਤੀਆਂ, ਲੌਂਗ ਰੇਂਜ ਮਿਸਾਈਲਸ, ਬਾਈਡਨ ਸਾਹਿਬ ਨੇ ਇਹ ਜਿਹੜਾ ਹਰੀ ਝੰਡੀ ਦੇ ਦਿੱਤੀ ਸੀਗੀ ਕਿ ਤੁਸੀਂ ਇਹਨਾਂ ਨੂੰ ਵਰਤ ਕੇ ਅਟੈਕ ਕਰ ਸਕਦੇ ਹੋ ਰਸ਼ੀਆ ਦੇ ਅੰਦਰ। ਬੀਤੇ ਰੋਜ਼ ਇਹ ਖਬਰ ਵੀ ਆਈ ਆ ਕਿ ਯੂਕੇ ਦੇ ਵੱਲੋਂ ਦਿੱਤੀਆਂ ਗਈਆਂ ਜਿਹੜੀਆਂ ਮਿਸਾਈਲਾਂ ਆ, ਸਟਾਰਮ ਸ਼ੈਡੋ ਜਿਨ੍ਹਾਂ ਨੂੰ ਕਿਹਾ ਜਾਂਦਾ, ਉਹਨਾਂ ਦੀ ਵਰਤੋਂ ਵੀ ਰਸ਼ੀਆ ਦੇ ਅੰਦਰ ਤੱਕ ਹਮਲਾ ਕਰਨ ਦੇ ਲਈ ਯੂਕਰੇਨ ਦੇ ਵੱਲੋਂ ਕੀਤੀ ਗਈ ਆ। ਸੋ ਇਹਨੂੰ ਲੈ ਕੇ ਜਿਹੜਾ ਰਸ਼ੀਆ ਆ ਉਹ ਲਗਾਤਾਰ ਵਾਰਨ ਕਰਦਾ ਰਿਹਾ। ਉਹਨੇ ਜਿਹੜਾ ਆਪਣਾ ਨਿਊਕਲੀਅਰ ਹਥਿਆਰਾਂ ਨੂੰ ਵਰਤਣ ਵਾਲਾ ਥ੍ਰੈਸ਼ਹੋਲਡ ਆ ਉਹਨੂੰ ਵੀ ਹੇਠਾਂ ਕਰ ਲਿਆ। ਉਹ ਬਹੁਤ ਜ਼ਿਆਦਾ ਜਿਹੜੀਆਂ ਵੱਡੀਆਂ ਚੇਤਾਵਨੀਆਂ ਦੇ ਰਿਹਾ ਕਿ ਜਿਹੜੇ ਇਹ ਇਹ ਤਕਰੀਬਨ ਕੁਝ ਮਹੀਨੇ ਪਹਿਲਾਂ ਜਿਹੜੇ ਰਸ਼ੀਅਨ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਹੈ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਜੇਕਰ ਇਹਨਾਂ ਨੇਟੋ ਕੰਟਰੀਜ਼ ਦੇ ਵੱਲੋਂ ਦਿੱਤੇ ਗਏ ਹਥਿਆਰ ਰਸ਼ੀਆ ਦੇ ਅੰਦਰ ਤੱਕ ਹਮਲਾ ਕਰਨ ਦੇ ਲਈ ਵਰਤੇ ਜਾਂਦੇ ਆ ਤੇ ਅਸੀਂ ਇਹ ਸਮਝਾਂਗੇ ਕਿ ਸਾਡੇ ਉੱਤੇ ਹਮਲਾ ਨੇਟੋ ਕਰ ਰਿਹਾ ਤੇ ਸਾਡੀ ਲੜਾਈ ਸਿੱਧੀ ਇਹਨਾਂ ਨਾਲ ਜਿਹੜੀ ਹੋ ਜਾਣੀ ਆ। ਫਿਰ ਇਹ ਕਨਫਲਿਕਟ ਦਾ ਜਿਹੜਾ ਸਾਰਾ ਇਹ ਕਨਫਲਿਕਟ ਹੈਗਾ ਇਹਦੇ ਵਿੱਚ ਬਦਲਾਅ ਆ ਜਾਣਾ, ਫਿਰ ਯੂਕਰੇਨ ਰਸ਼ੀਆ ਨਹੀਂ, ਫਿਰ ਰਸ਼ੀਆ ਤੇ ਨੇਟੋ ਹੋ ਜਾਣਾ। ਇਹ ਬਹੁਤ ਵੱਡੀ ਗੱਲ ਸੀ ਉਹਨਾਂ ਦੀ। ਸੋ ਹੁਣ ਰਸ਼ੀਆ ਇਹਦਾ ਜਵਾਬ ਕਿੱਦਾਂ ਦਿੰਦਾ? ਬੀਤੇ ਰੋਜ਼ ਜਿਹੜਾ ਅਮਰੀਕਾ ਦੀ ਐਮਬੈਸੀ ਹੈ ਜਿਹੜੀ ਯੂਕਰੇਨ ਕੀਵ ਦੇ ਅੰਦਰ, ਉਹ ਬੰਦ ਰਹੀ ਹੈ ਕਿ ਉੱਥੇ ਏਅਰ ਅਟੈਕ ਦਾ ਖਤਰਾ ਸੀਗਾ। ਹੁਣ ਵੀ ਜਿਹੜਾ ਕਿਹਾ ਜਾ ਰਿਹਾ ਕਿ ਬਲਿਸਟਿਕ ਮਿਸਾਈਲਸ ਫਾਇਰ ਕੀਤੀਆਂ ਰਸ਼ੀਆ ਨੇ, ਹਜੇ ਉੱਧਰੋਂ ਕੋਈ ਕਨਫਰਮੇਸ਼ਨ ਨਹੀਂ ਆਈ, ਯੂਕਰੇਨ ਦਾ ਇਹ ਕਹਿਣਾ ਮੀਡੀਆ ਦੇ ਵਿੱਚ ਜਿਹੜਾ ਚੱਲ ਰਿਹਾ। ਸੋ ਇੱਕਦਮ ਜਿਹੜੀ ਇਹ ਕਨਫਲਿਕਟ ਹੈ ਇਹਦੇ ਵਿੱਚ ਜਿਹੜਾ ਬਹੁਤ ਜ਼ਿਆਦਾ ਇਹਦਾ ਦਰਜਾ ਹਰਾਰਤ ਆ ਜਿਹੜਾ ਬਹੁਤ ਜ਼ਿਆਦਾ ਵੱਧ ਗਿਆ ਆ। ਕਹਾਣੀ ਕਿਸੇ ਵੀ ਪਾਸੇ ਨੂੰ ਜਾ ਸਕਦੀ ਹੈ। ਤੇ ਜਿਹੜੇ ਰਸ਼ੀਅਨ ਪ੍ਰੈਜ਼ੀਡੈਂਟ ਜਿੱਦਾਂ ਪਹਿਲਾਂ ਉਹ ਧਮਕੀਆਂ ਦਿੰਦੇ ਰਹੇ ਨੇ, ਉਹ ਬਾਰ-ਬਾਰ ਇਹ ਗੱਲ ਕਹਿ ਰਹੇ ਨੇ ਕਿ ਨੇਟੋ ਕੰਟਰੀਜ਼ ਜਿਹੜੀਆਂ ਇਹਨਾਂ ਦੀ ਹਮਾਇਤ ਕਰਦੇ ਨੇ ਯੂਕਰੇਨ ਵਾਲਿਆਂ ਦੀ। ਤੇ ਅੱਛਾ ਪਹਿਲਾਂ ਇਹ ਕੀ ਸੀਗਾ ਨਾ, ਜਿਹੜੇ ਇਹਨੇ ਹਥਿਆਰ ਤਾਂ ਲੰਬੇ ਸਮੇਂ ਤੋਂ ਦੇ ਰਹੇ ਨੇ ਯੂਕਰੇਨ ਨੂੰ, ਯੂ ਐਸ ਏ ਜਾਂ ਯੂਕੇ ਜਾਂ ਬਾਕੀ ਜਿੰਨੀਆਂ ਵੀ ਜਿਹੜੀਆਂ ਆਪਣੀਆਂ ਨੇਟੋ ਕੰਟਰੀਜ਼ ਨੇ, ਵੈਸਟਰਨ ਕੰਟਰੀਜ਼ ਨੇ। ਪਹਿਲਾਂ ਜਿਹੜਾ ਯੂਕਰੇਨ ਇਹਨਾਂ ਹਥਿਆਰਾਂ ਦੀ ਵਰਤੋਂ ਜਾਂ ਤਾਂ ਉਹ ਆਪਣੇ ਡਿਫੈਂਸ ਦੇ ਲਈ ਕਰਦਾ ਸੀ, ਜਾਂ ਉਹ ਇਹਨਾਂ ਹਥਿਆਰਾਂ ਦੀ ਵਰਤੋਂ ਰਸ਼ੀਆ ਦੀ ਫੌਜ ਦੇ ਉੱਤੇ ਉਹਨਾਂ ਇਲਾਕਿਆਂ ਦੇ ਵਿੱਚ ਕਰਦਾ ਸੀ ਜਿਹੜੇ ਇਲਾਕੇ ਇੰਟਰਨੈਸ਼ਨਲੀ ਯੂਕਰੇਨ ਦੇ ਨੇ, ਪਰ ਜਿਨ੍ਹਾਂ ਇਲਾਕਿਆਂ ਦੇ ਉੱਤੇ ਹੁਣ ਰਸ਼ੀਆ ਨੇ ਆ ਕੇ ਕਬਜ਼ਾ ਕਰ ਲਿਆ ਆ ਪਿਛਲੇ ਦੋ ਢਾਈਆਂ ਸਾਲਾਂ ਦੇ ਵਿੱਚ ਜਾਂ ਈਵਨ ਕ੍ਰਾਈਮੀਆ ਦੇ ਵਿੱਚ। ਸੋ ਆਪਣੇ ਇਲਾਕਿਆਂ ਦੇ ਅੰਦਰ ਉਹ ਰਸ਼ੀਅਨ ਜਿਹੜਾ ਆਰਮੀ ਦੇ ਉੱਤੇ ਅਟੈਕ ਕਰਦਾ ਸੀ। ਹੁਣ ਜਿਹੜਾ ਯੂ ਐਸ ਏ ਨੇ ਉਹਨਾਂ ਨੂੰ ਇਜਾਜ਼ਤ ਦੇ ਦਿੱਤੀ ਆ ਕਿ ਤੁਸੀਂ ਇਸ ਸਾਡੇ ਹਥਿਆਰਾਂ ਦੇ ਨਾਲ ਤੁਸੀਂ ਹਮਲਾ ਜਿਹੜਾ ਰਸ਼ੀਅਨ ਟੈਰੀਟਰੀ ਦੇ ਵਿੱਚ ਵੀ ਕਰ ਸਕਦੇ ਹੋ, ਰਸ਼ੀਅਨ ਮਿਲਟਰੀ ਦੇ ਉੱਪਰ ਆਬਵੀਅਸਲੀ। ਸੋ ਉਹਦੇ ਚੱਲਦਿਆਂ ਰਸ਼ੀਆ ਇਹਦੇ ਤੇ ਖਾਸਾ ਔਖਾ ਭਾਰਾ ਆ।
ਪਰ ਇਹ ਜਿਹੜੇ ਵੈਸਟਰਨ ਕੰਟਰੀਜ਼ ਨੇ, ਇਹਨਾਂ ਦੇ ਵੱਲੋਂ ਆਰਗੂਮੈਂਟ ਇਹ ਪੇਸ਼ ਕੀਤਾ ਜਾ ਰਿਹਾ ਕਿ ਪੁਤਿਨ ਨੇ ਦਸ ਹਜ਼ਾਰ ਜਿਹੜੇ ਆ ਨਾਰਥ ਕੋਰੀਅਨ ਫੌਜੀ ਆ, ਉਹ ਲੈ ਕੇ ਆਂਦੇ ਆ ਯੂਕਰੇਨ ਦੇ ਨਾਲ ਲੜਨ ਦੇ ਲਈ, ਸੋ ਇਸ ਕਰਕੇ ਸਾਨੂੰ ਵੀ ਇਧਰੋਂ ਇਹ ਕਦਮ ਚੁੱਕਣਾ ਪਿਆ, ਕਿਉਂਕਿ ਉਹਨੇ ਕਨਫਲਿਕਟ ਨੂੰ ਡਿਫਰੈਂਟ ਤਰੀਕੇ ਨਾਲ ਬਦਲਤਾ, ਇਸ ਕਰਕੇ ਅਸੀਂ ਵੀ ਜਿਹੜਾ ਯੂਕਰੇਨ ਦਾ ਸਾਥ ਦੇਣ ਦੇ ਲਈ ਇੱਕ ਕਦਮ ਹੋਰ ਅੱਗੇ ਆਏ ਆ। ਸੋ ਨਾਰਥ ਕੋਰੀਆ ਦੇ ਸੈਨਿਕ ਵੀ ਜਿਹੜੇ ਆ ਗਏ ਨੇ ਰਸ਼ੀਆ ਦੇ ਨਾਲ, ਤੇ ਇਧਰੋਂ ਜਿਹੜੇ ਆ ਨੇਟੋ ਕੰਟਰੀਜ਼ ਦੇ ਹਥਿਆਰਾਂ ਦੇ ਨਾਲ ਰਸ਼ੀਆ ਦੇ ਅੰਦਰ ਤੱਕ ਹਮਲਾ ਹੋਣਾ ਸ਼ੁਰੂ ਹੋ ਗਿਆ। ਸੋ ਤੁਸੀਂ ਸਮਝ ਸਕਦੇ ਹੋ ਕਿ ਸਥਿਤੀ ਕਾਫੀ ਜ਼ਿਆਦਾ ਤਣਾਅਪੂਰਨ ਆ। ਦੁਆ ਗੋ ਕਿ ਕਹਾਣੀ ਜ਼ਿਆਦਾ ਖਰਾਬ ਜਿਹੜੀ ਆ ਖਰਾਬੀ ਵੱਲ ਨੂੰ ਨਾ ਵਧੇ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ।